ਸਤਿ ਸ੍ਰੀ ਅਕਾਲ ਜੀ। study circle 07 online platform ਤੇ ਸਭ ਦਾ ਸਵਾਗਤ ਕੀਤਾ ਜਾਂਦਾ ਗਾ। ਅੱਜ ਦੀ ਜੋ ਕਲਾਸ ਆ, ਇਹ ਆਪਾਂ ਦੇਖਣਾ ਵੀ ਪੰਜਾਬ ਦੇ ਵਿੱਚ ਸਰਕਾਰੀ ਅਧਿਆਪਕ ਕਿਵੇਂ ਬਣ ਸਕਦੇ ਆ। ਆਪਾਂ ਪੂਰੀ ਡਿਟੇਲ ਦੇ ਵਿੱਚ ਸਮਝਾਂਗੇ ਕਿ ਪੰਜਾਬ ਦੇ ਵਿੱਚ ਸਰਕਾਰੀ ETT teacher ਹੋਵੇ ਜਾਂ ਹੋਵੇ BEd teacher, ਲੱਗਣ ਦਾ ਕੀ ਪ੍ਰੋਸੈਸ ਰਹਿੰਦਾ ਜਾਂ ਆਪਾਂ ਕਿਹੜੇ-ਕਿਹੜੇ ਕੋਰਸ ਕਰਕੇ ਕਿਵੇਂ ਕਿਵੇਂ ਆਪਾਂ ਅਧਿਆਪਕ ਬਣ ਸਕਦੇ ਹਾਂ, ਉਹ ਆਪਾਂ ਦੇਖਾਂਗੇ ਇਸ ਪੂਰੀ ਵੀਡੀਓ ਦੇ ਵਿੱਚ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਆਉਣ ਵਾਲੀ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਅਨੁਸਾਰ ਮਿਲਦਾ ਰਹੇ। ਆਪਾਂ ਇਸ ਚੈਨਲ ਦੇ ਉੱਤੇ ਕੋਈ ਵੀ ਜੌਬ ਰਿਲੇਟਡ ਨੋਟੀਫਿਕੇਸ਼ਨ ਆਉਂਦਾ ਤਾਂ ਸਭ ਤੋਂ ਪਹਿਲਾਂ ਜਾਣਕਾਰੀ ਦਿੱਤੀ ਜਾਂਦੀ ਆ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਕੋਈ ਵੀ ਨੋਟੀਫਿਕੇਸ਼ਨ ਆਉਂਦਾ ਤਾਂ ਤੁਹਾਨੂੰ ਉਸ ਬਾਰੇ ਜਾਣਕਾਰੀ ਮਿਲ ਸਕੇ। ਹਾਂਜੀ, ਆਪਾਂ ਗੱਲ ਕਰਦੇ ਹਾਂ ETT teacher ਤੇ BEd teacher ਦੀ ਕਿਵੇਂ ਬਣ ਸਕਦੇ ਹਾਂ। ਹਾਂਜੀ, ਇੱਕ ਹੋਰ ਚੀਜ਼ ਦਾ ਧਿਆਨ ਦਿਓ, ਇਹ ਆਪਣਾ WhatsApp number ਆ, ਇਹ ਆਪਣਾ Telegram number, Telegram link ਹੈ। ਜੇ ਕੋਈ ਵੀ ਤੁਹਾਨੂੰ ਕਲਾਸ ਦੇਖਣ ਤੋਂ ਬਾਅਦ ਡਾਊਟ ਹੋਵੇ ਵੀ ਅਧਿਆਪਕ ਲੱਗਣ ਦੇ ਵਿੱਚ ਕੀ ਕੀ ਪ੍ਰੋਸੈਸ ਆ, ਉਹ ਤੁਸੀਂ ਇਸ ਨੰਬਰ 'ਤੇ ਮੈਸੇਜ ਕਰਕੇ ਜਾਂ ਟੈਲੀਗ੍ਰਾਮ ਲਿੰਕ 'ਤੇ ਜਾਂ ਕਮੈਂਟ ਬਾਕਸ ਵਿੱਚ ਵੀ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਕਮੈਂਟ ਦਾ ਤੁਹਾਨੂੰ ਰਿਪਲਾਈ ਦਿੱਤਾ ਜਾਊਗਾ। ਠੀਕ ਆ ਸਟੂਡੈਂਟਸ, ਆਪਾਂ ਗੱਲ ਕਰਦੇ ਹਾਂ JBT teacher. ਸਭ ਤੋਂ ਪਹਿਲਾਂ JBT teacher. JBT teacher ਵਾਸਤੇ ਆਪਾਂ ਨੂੰ ਕੀ ਕੀ ਐਲੀਜੀਬਿਲਟੀ ਹੁੰਦੀ ਹੈ? ਜਦੋਂ ਆਪਾਂ JBT ਕਰਨੀ ਆ, ਇਹ ਪਲੱਸ 2 ਬਾਅਦ ਵੀ ਹੋ ਜਾਂਦੀ ਹੈ ਜਾਂ ਹੁਣ ਕੰਪਲਸਰੀ ਕਰਤੀ ਕਿ BA ਵੀ ਨਾਲ ਹੋਣੀ ਚਾਹੀਦੀ, ਕਿਉਂਕਿ ਇਹ 2025 ਤੋਂ ਨਵਾਂ ਨਿਯਮ ਲਾਗੂ ਹੋਇਆ ਸੀ ਪੰਜਾਬ ਦੇ ਵਿੱਚ ਕਿ JBT ਕੀਤੀ ਹੈ ਜਿਹੜੇ ਟੀਚਰ, ਉਹਨਾਂ ਨੂੰ ਲਵੇ ਵੀ BA ਵੀ ਹੋਣੀ ਜ਼ਰੂਰੀ ਆ। ਠੀਕ ਹੈ, ਜਿਹੜੇ BEd ਕਰਦੇ ਆ, ਇਹ BEd ਦਾ ਕੋਰਸ ਵੀ ਆਪਾਂ BA ਤੋਂ ਬਾਅਦ ਹੀ ਕਰਦੇ ਆ। BA ਬਾਅਦ ਆਪਣੀ BEd complete ਹੋਣ ਤੋਂ ਬਾਅਦ ਅੱਗੇ ਆਪਾਂ ਕੀ ਪ੍ਰੋਸੈਸ ਰਹਿੰਦਾ ਗਾ, ਉਹ ਆਪਾਂ ਦੇਖਦੇ ਹਾਂ ਨੈਕਸਟ ਪੇਜ 'ਤੇ। JBT teacher 1 ਤੋਂ ਲੈ ਕੇ 5 ਤੱਕ ਹੁੰਦਾ, BEd teacher 6ਵੀਂ ਤੋਂ ਲੈ ਕੇ 8ਵੀਂ ਤੱਕ ਦਾ ਟੀਚਰ ਲੱਗਦੇ ਆ। ETT ਦਾ ਜਿਹੜਾ ਡਿਪਲੋਮਾ ਕਰਦੇ ਆ ਆਪਾਂ, ਉਹ ਹੁੰਦਾ ਗਾ 2 ਸਾਲਾਂ ਲਈ। 2 ਸਾਲਾਂ ਦੇ ਵਿੱਚ ਕੰਪਲੀਟ ਕਰਨ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ pstet ਦੀ ਤਿਆਰੀ। ਜਿਹੜਾ BEd ਦਾ ਡਿਪਲੋਮਾ ਗਾ, ਇਹ ਵੀ ਆਪਣਾ 2 ਸਾਲਾਂ ਦਾ ਹੁੰਦਾ ਗਾ। BEd ਕਰਨ ਤੋਂ ਬਾਅਦ ਵੀ ਆਪਾਂ ਨੂੰ pstet second level ਪਾਸ ਕਰਨਾ ਪੈਂਦਾ ਗਾ। ਇੱਥੇ ਦੇਖੋ, ਆਪਾਂ ਤੁਹਾਨੂੰ ਸਮਝਾਉਣਾ ਡਿਟੇਲ ਦੇ ਵਿੱਚ। ਜਿਵੇਂ ਕਿ ਆਪਾਂ ETT ਦਾ ਡਿਪਲੋਮਾ ਕਰ ਲਿਆ, ਸਭ ਤੋਂ ਪਹਿਲਾਂ ਆਪਾਂ ETT ਦਾ ਡਿਪਲੋਮਾ ਕਰਨ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਕਾਹਦੀ ਤਿਆਰੀ ਕਰਦੇ ਹਾਂ? ਉਸ ਤੋਂ ਬਾਅਦ ਕਰਦੇ ਹਾਂ ਆਪਾਂ pstet ਦੀ ਤਿਆਰੀ ਕਰਦੇ ਹਾਂ। ਜਿਹੜੇ ਜਿਹੜੇ ਸਟੂਡੈਂਟਾਂ ਨੇ ETT ਕੀਤੀ ਹੋਈ ਹੈ ਜਾਂ ETT ਨੂੰ ਦੂਸਰਾ ਨਾਮ ਕੀ ਹੈ ਇਹਦਾ? JBT। ਜਿਹੜੇ ਜਿਹੜੇ ਸਟੂਡੈਂਟਾਂ ਨੇ ETT ਜਾਂ JBT ਕੀਤੀ ਹੋਈ ਆ, ਉਹਨਾਂ ਨੂੰ ਕਰਨਾ ਪਊਗਾ pstet level 1 ਪਾਸ। ਜਿਨ੍ਹਾਂ ਜਿਨ੍ਹਾਂ ਸਟੂਡੈਂਟਾਂ ਦਾ pstet 1 ਪਾਸ ਹੋ ਗਿਆ, ਉਹ ਕੀ ਆ, ਇੱਕ ਟੀਚਰ ਬਣਨ ਦੇ ਲਈ ਐਲੀਜੀਬਲ ਹੋ ਗਏ, ਯਾਨੀ ਕਿ ਨੈਕਸਟ ਪੇਪਰ ਦੇ ਲਈ ਉਹ ਐਲੀਜੀਬਲ ਮੰਨੇ ਜਾਣਗੇ, ਜਿਨ੍ਹਾਂ ਜਿਨ੍ਹਾਂ ਲਵੇ ETT diploma ਤੇ pstet paper 1 ਹੈ।
ਨੈਕਸਟ ਗੱਲ ਕਰਦੇ ਹਾਂ ਆਪਾਂ ਬੀਐਡ ਦੀ। ਜਿਹੜੇ ਜਿਹੜੇ ਸਟੂਡੈਂਟ ਨੇ ਬੀਐਡ ਕੀਤੀ ਆ, ਉਹਨਾਂ ਨੂੰ ਡਿਗਰੀ ਹੋ ਗਈ ਇੱਕ ਤਾਂ ਬੀਐਡ ਦੀ ਉਹਨਾਂ ਕੋਲੇ, ਪਲੱਸ ਕੀ ਹੋ ਗਿਆ ਉਹਨਾਂ ਕੋਲੇ? pstet second level ਪਾਸ ਕਰਨਾ ਪਊਗਾ। ਇਹ 6ਵੀਂ ਤੋਂ ਲੈ ਕੇ 8ਵੀਂ ਤੱਕ ਦੇ ਟੀਚਰ ਹੈ। ਇਹਨਾਂ ਲਵੇ ਸੈਕੰਡ ਲੈਵਲ, ਇਹਨਾਂ ਲਵੇ ਫਸਟ ਲੈਵਲ। ਨੈਕਸਟ ਪੇਜ ਤੇ ਆਪਾਂ ਗੱਲ ਕਰਦੇ ਹਾਂ, ਐਲੀਜੀਬਲ ਮੰਨੇ ਜਾਣਗੇ ਜਿਨ੍ਹਾਂ ਲਵੇ ਇਹ ਕੁਆਲੀਫਿਕੇਸ਼ਨ ਹੋ ਗਈ, ਯਾਨੀ ਕਿ ETT diploma ਹੋ ਗਿਆ ਪਲੱਸ pstet paper 1 ਹੋ ਗਿਆ। ਜਿਹੜੇ ਨੇ ਬੀਐਡ ਦਾ ਕੋਰਸ ਕੀਤਾ ਗਾ, ਉਹਨਾਂ ਲਵੇ pstet paper 2 ਤੇ ਬੀਐਡ ਕੋਰਸ ਹੋ ਗਿਆ। ਇਹ ਕੀ ਮੰਨੇ ਜਾਣਗੇ? ਐਲੀਜੀਬਲ ਮੰਨਣ ਜਾਣਗੇ, ਯਾਨੀ ਕਿ ਇੱਕ ਸਰਕਾਰੀ ਅਧਿਆਪਕ ਬਣਨ ਦੇ ਲਈ ਯੋਗ ਮੰਨੇ ਜਾਣਗੇ। ਹੁਣ ਜੇ ਆਪਾਂ ETT ਦੀ ਗੱਲ ਕਰੀਏ, ਉਸ ਤੋਂ ਅੱਗੇ ਜਿਨ੍ਹਾਂ ਜਿਨ੍ਹਾਂ ਨੇ ਹੁਣ JBT ਕਰ ਲਈ, pstet paper 1 ਪਾਸ ਕਰ ਲਿਆ, ਉਸ ਤੋਂ ਬਾਅਦ ਕੀ ਪ੍ਰੋਸੈਸ ਰਹਿੰਦਾ? ਉਸ ਤੋਂ ਬਾਅਦ ਆਉਂਦਾ ਗਾ ਇੱਕ ਸਕਰੀਨਿੰਗ। ਸਕਰੀਨਿੰਗ ਦੇ ਪੇਪਰ ਦੇ ਵਿੱਚ ਕੀ ਪ੍ਰੋਸੈਸ ਰਹਿੰਦਾ, ਉਹ ਆਪਾਂ ਦੇਖਦੇ ਹਾਂ। ਜਿਨ੍ਹਾਂ ਨੇ ETT ਕੀਤੀ ਆ, ਸਕਰੀਨਿੰਗ ਪੇਪਰ ਦੇ ਵਿੱਚ ਪੇਪਰ ਹੁੰਦੇ ਆ ਦੋ। ਕਿਹੜੇ ਕਿਹੜੇ ਪੇਪਰ ਹੁੰਦੇ ਆ? ਸਭ ਤੋਂ ਪਹਿਲਾਂ ਹੋਊਗਾ ਫਸਟ ਪੇਪਰ। ਫਸਟ ਪੇਪਰ ਦੇ ਵਿੱਚ ਕੀ ਹੋਊਗਾ? ਫਸਟ ਪੇਪਰ ਦੇ ਵਿੱਚ ਹੋਊਗਾ, ਇੱਕ ਤਾਂ ਹੋਊਗਾ ਪੰਜਾਬੀ ਦਾ ਪੇਪਰ, ਦੂਸਰਾ ਹੋਊਗਾ ਆਲ ਸਬਜੈਕਟ ਦਾ, ਯਾਨੀ ਕਿ ਉਹ ਜਿਵੇਂ ਕਿ ਪੰਜਾਬੀ, ਇਹਦੇ ਵਿੱਚ ਜਿਹੜਾ ਫਸਟ ਪੇਪਰ ਹੋਊਗਾ ਪੰਜਾਬੀ ਦਾ, ਇਹਦੇ ਵਿੱਚ ਹੋਊਗੀ ਪੰਜਾਬੀ ਦੀ ਵਿਆਕਰਨ ਪਲੱਸ ਇਤਿਹਾਸ ਹੋਊਗਾ ਪੰਜਾਬ ਦਾ, ਇਸ ਵਿੱਚੋਂ ਹੀ ਪੇਪਰ ਆਊਗਾ। ਇਹ ਆਪਣਾ ਕੀ ਹੈਗਾ? ਇਹ ਇੱਕ ਕੁਆਲੀਫਾਈਂਗ ਨੇਚਰ ਦਾ ਪੇਪਰ ਹੋਊਗਾ, ਜਿਹਦੇ ਵਿੱਚੋਂ ਆਪਾਂ 50% ਨੰਬਰ ਲੈਣੇ ਆ, 50% ਨੰਬਰ ਲੈਣੇ ਆ। ਜੇ ਆਪਾਂ ਨੈਕਸਟ ਗੱਲ ਕਰੀਏ, ਜੇ ਆਪਾਂ ਸੈਕੰਡ ਪੇਪਰ ਦੀ ਗੱਲ ਕਰਦੇ ਹਾਂ, ਸੈਕੰਡ ਦੇ ਪੇਪਰ ਦੇ ਵਿੱਚੋਂ ਆਪਣੀ ਪੇਪਰ ਹੁੰਦਾ ਗਾ 100 ਨੰਬਰ ਦਾ, 100%, 100 ਨੰਬਰ ਦਾ ਪੇਪਰ ਹੋਊਗਾ, ਯਾਨੀ ਕਿ 100 ਮਾਰਕਸ ਦਾ ਪੇਪਰ ਹੋਊਗਾ। 100 ਮਾਰਕਸ ਦੇ ਵਿੱਚੋਂ ਆਪਾਂ ਲੈਣੇ ਆ ਨੰਬਰ ਮੈਰਿਟ, ਇਹਦੀ ਬਣੂਗੀ ਮੈਰਿਟ। ਜੋ ਜੋ ਬੱਚੇ ਮੈਰਿਟ ਦੇ ਆਉਂਦੇ ਆ, ਯਾਨੀ ਕਿ ਇਹ ਪੇਪਰ ਦੇ ਵਿੱਚ 50% ਹੋ ਗਏ, ਇਹ ਕੁਆਲੀਫਾਈ ਕਰਨਾ ਗਾ, ਇਹ ਕੁਆਲੀਫਾਈ ਨੇਚਰ ਦਾ ਹੋ ਗਿਆ, ਇਸ ਦੇ ਵਿੱਚ ਬਣੂਗੀ ਆਪਣੀ ਮੈਰਿਟ। ਜੋ ਜੋ ਬੱਚੇ ਮੈਰਿਟ ਦੇ ਵਿੱਚ ਆ ਗਏ ਤਾਂ ਸਮਝ ਲਓ ਉਹਨਾਂ ਦੀ ਜੋਬ ਲੱਗ ਗਈ। ਇੱਥੇ ਕੋਈ ਇੰਟਰਵਿਊ ਨਹੀਂ ਹੈਗਾ, ਇੰਟਰਵਿਊ ਕੋਈ ਵੀ ਨਹੀਂ ਹੈਗਾ। ਫਿਰ ਆਪਾਂ ਗੱਲ ਕਰਦੇ ਹਾਂ ਆਪਾਂ ਬੀਐਡ ਦੀ। ਬੀਐਡ ਦੀ ਗੱਲ ਕਰੀਏ ਆਪਾਂ, ਬੀਐਡ ਦੇ ਵਿੱਚ ਆਪਣੇ ਲਈ ਵੀ ਕੀ ਕੀ ਐਲੀਜੀਬਿਲਟੀ ਹੋਣੀ ਚਾਹੀਦੀ ਆ? ਜੇ ਆਪਾਂ ਬੀਐਡ ਟੀਚਰ ਲੱਗਣਾ ਗਾ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਇਹ 6 ਤੋਂ ਲੈ ਕੇ 8ਵੀਂ ਕਲਾਸ ਤੱਕ ਦਾ ਟੀਚਰ ਹੁੰਦਾ ਗਾ। ਕੀ ਕੀ ਐਲੀਜੀਬਿਲਟੀ ਹੁੰਦੀ ਆ? ਪਹਿਲਾ ਪੇਪਰ ਫਸਟ ਆਪਣੇ ਲਵੇ ਪੰਜਾਬੀ ਦਾ ਸੈਕੰਡ ਲੈਵਲ ਦਾ ਪੇਪਰ ਪਾਸ ਹੋਣਾ ਚਾਹੀਦਾ। ਸੈਕੰਡ ਗੱਲ ਕਰੀਏ ਆਪਾਂ ਸਕਰੀਨਿੰਗ ਦੀ। ਸਕਰੀਨਿੰਗ ਦੇ ਵਿੱਚ ਆਪਾਂ ਨੂੰ ਕੀ ਕੁਛ ਚਾਹੀਦਾ ਗਾ? ਸਕਰੀਨਿੰਗ ਦੇ ਵਿੱਚ ਸੇਮ ਪ੍ਰੋਸੈਸ ਆ ਜਿਵੇਂ ਕਿ ਆਪਾਂ ETT ਦੇ ਵਿੱਚ ਦੇਖਿਆ ਸੀਗਾ। ਕੀ ਪ੍ਰੋਸੈਸ ਰਹਿੰਦਾ ਗਾ? ਇਹਦੇ ਵਿੱਚ ਆਪਣੇ ਲਵੇ ਹੋਣੇ ਚਾਹੀਦੇ ਆ, ਦੋ ਪੇਪਰ ਹੋਣੇ ਚਾਹੀਦੇ ਆ। ਇੱਕ ਤਾਂ ਹੋਊਗਾ ਪੰਜਾਬੀ ਦਾ, ਸੈਕੰਡ ਪੇਪਰ ਹੋਊਗਾ ਆਪਣੇ ਕੋਲੇ ਜੋ ਕਿ ਸਬਜੈਕਟ, ਇਹਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਇੱਕ ਸਬਜੈਕਟ ਦਾ ਪੇਪਰ ਹੁੰਦਾ ਬੀਐਡ ਵਾਲਿਆਂ ਦਾ। ਇਹਦੇ ਵਿੱਚ ਆਊਗਾ ਜੇ ਆਪਾਂ ਫਸਟ ਪੇਪਰ ਦੀ ਗੱਲ ਕਰੀਏ, ਫਸਟ ਪੇਪਰ ਦੇ ਵਿੱਚ ਹੁੰਦਾ ਗਾ 50% ਲੈਣੇ ਆ ਆਪਾਂ ਨੰਬਰ ਪੰਜਾਬੀ ਦਾ। ਇਹ ਓਨਲੀ ਪੰਜਾਬੀ ਦਾ ਪੇਪਰ ਹੁੰਦਾ ਗਾ। ਇਹਦੇ ਵਿੱਚੋਂ ਆਪਾਂ 50% ਲੈਣੇ ਜ਼ਰੂਰੀ ਨੇ, ਕਿਉਂਕਿ ਆਪਾਂ ਜੇ 50% ਆਪਣੇ ਕੋਲ ਨੰਬਰ ਆ ਗਏ ਤਾਂ ਆਪਾਂ ਨੈਕਸਟ ਪੇਪਰ ਦੇ ਫੇਰ ਹੀ ਕੁਆਲੀਫਾਈ ਹੋ ਜਾਂਗੇ। ਜੇ ਆਪਾਂ ਸੈਕੰਡ ਪੇਪਰ ਦੀ ਗੱਲ ਕਰੀਏ, ਸੈਕੰਡ ਦੇ ਪੇਪਰ ਦੇ ਵਿੱਚ ਇੱਕ ਤਾਂ ਪਲੱਸ ਸਬਜੈਕਟ ਦਾ ਪੇਪਰ ਹੋਊ ਆਪਣਾ ਇਹ, ਯਾਨੀ ਕਿ ਜਿਵੇਂ 100 ਨੰਬਰ ਦਾ ਪੇਪਰ ਹੋਊਗਾ, ਉਹਦੇ ਰਿਲੇਟਡ ਕੁਐਸਚਨ ਹੋਣਗੇ ਸਬਜੈਕਟ ਦੇ ਰਿਲੇਟਡ। ਬਾਕੀ ਆਪਣੇ ਲਈ ਸਿਲੇਬਸ ਮੈਂਸ਼ਨ ਕੀਤਾ ਹੁੰਦਾ ਪਹਿਲਾਂ, ਜਿਵੇਂ ਇੰਗਲਿਸ਼, ਪੰਜਾਬੀ, ਮੈਥ ਵੀ ਹੁੰਦਾ ਗਾ, ਸਾਇੰਸ ਵੀ ਹੁੰਦੀ ਆ। ਜੇ ਆਪਾਂ ਗੱਲ ਕਰੀਏ ਹਿਸਟਰੀ, ਹਿਸਟਰੀ ਦੇ ਕੁਐਸਚਨ ਹੋਣਗੇ। ਇਸ ਦੇ ਵਿੱਚੋਂ ਆਪਣੀ ਕੀ ਬਣੂਗੀ? ਮੈਰਿਟ। ਜਿਵੇਂ ਸੇਮ ਪ੍ਰੋਸੈਸ JBT ਵਾਲਾ ਮੈਰਿਟ ਬਣੂਗੀ। ਇਹਦੇ ਵਿੱਚ ਵੀ ਕੋਈ ਵੀ ਇੰਟਰਵਿਊ ਨਹੀਂ ਹੁੰਦੀ। ਇਹ ਆਪਣਾ ਪ੍ਰੋਸੈਸ ਰਹਿੰਦਾ ਪੰਜਾਬ ਦੇ ਵਿੱਚ ਸਰਕਾਰੀ ਅਧਿਆਪਕ ਲੱਗਣ ਦਾ। ਜੇ ਕਿਸੇ ਵੀ ਸਟੂਡੈਂਟ ਨੂੰ ਕੋਈ ਵੀ ਡਾਊਟ ਆਉਂਦਾ ਤਾਂ ਤੁਸੀਂ ਕੀ ਕਰਨਾ, ਆਪਣੇ ਇਸ ਨੰਬਰ ਦੇ ਉੱਤੇ ਮੈਸੇਜ ਕਰਕੇ ਤੁਸੀਂ ਗੱਲ ਕਰ ਸਕਦੇ ਹੋਗੇ, ਤੁਹਾਨੂੰ ਪੂਰਾ ਪੂਰਾ ਰਿਪਲਾਈ ਦਿੱਤਾ ਜਾਊਗਾ। ਤੁਸੀਂ ਕਮੈਂਟ ਬਾਕਸ ਵਿੱਚ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਕਿਵੇਂ ਲੱਗੀ। ਜੇ ਕੋਈ ਵੀ ਵੀਡੀਓ ਰਿਲੇਟਡ ਜਾਂ ਕੋਈ ਟੀਚਰ ਦੇ ਰਿਲੇਟਡ ਕੋਈ ਵੀ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਮੈਸੇਜ ਕਰਕੇ ਪੁੱਛ ਸਕਦੇ ਹੋਗੇ। ਇਹ ਆਪਣਾ ਟੈਲੀਗ੍ਰਾਮ ਲਿੰਕ ਹੈ। ਜੇ ਕੋਈ ਵੀ ਬੱਚਾ ਟੈਲੀਗ੍ਰਾਮ ਲਿੰਕ ਦੇ ਨਾਲ ਜੁੜਨਾ ਚਾਹੁੰਦਾ ਗਾ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਟੈਲੀਗ੍ਰਾਮ 'ਤੇ ਕਲਿੱਕ ਕਰਕੇ ਤੁਸੀਂ ਸਿੱਧਾ ਆਪਣੇ ਟੈਲੀਗ੍ਰਾਮ ਲਿੰਕ ਦੇ ਨਾਲ ਜੁੜ ਸਕਦੇ ਹੋਗੇ। ਇਹ ਆਪਣਾ WhatsApp number ਆ, ਤੁਸੀਂ WhatsApp 'ਤੇ ਮੈਸੇਜ ਕਰਕੇ ਵੀ ਆਪਣੇ ਗਰੁੱਪ ਦੇ ਨਾਲ ਜੁੜ ਸਕਦੇ ਹੋਗੇ। ਇਹ ਸੀ ਆਪਣੀ ਅੱਜ ਦੀ ਇਨਫੋਰਮੇਸ਼ਨ। ਨਵੀਂ ਨਵੀਂ ਅਪਡੇਟ ਲੈਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਸਾਰਿਆਂ ਦਾ।